ਜਿਹੜੀ ਸਾਨੂੰ ਇਹਨਾਂ ਮੁਸੀਬਤ ਦੇ ਵਿੱਚ ਫਸੇ ਲੋਕਾਂ ਦੀ ਮਦਦ ਵਾਸਤੇ ਪ੍ਰੇਰਿਤ ਕਰਦੀ ਹੈ ਔਰ ਅਸੀਂ ਬਿਨਾਂ ਕੋਈ ਧਰਮ, ਬਿਨਾਂ ਕੋਈ ਜਾਤ, ਬਿਨਾਂ ਕੋਈ ਨਸਲ, ਬਿਨਾਂ ਕੋਈ ਇਲਾਕਾ ਦੇਖਿਆ ਜਿਹੜਾ ਮਦਦ ਕਰਨ ਲਈ ਪਹੁੰਚਦੇ ਹਾਂ। ਔਰ ਅੱਜ ਪੰਜਾਬ ਪੰਜਾਬ ਦੀ ਮਦਦ ਕਰਨ ਲਈ ਪਹੁੰਚ ਰਿਹਾ, ਚਾਹੇ ਪੰਜਾਬ ਵਿਦੇਸ਼ਾਂ 'ਚ ਬੈਠਾ ਹੈ ਤੇ ਚਾਹੇ ਪੰਜਾਬ ਪੰਜਾਬ 'ਚ ਬੈਠਾ ਹੈ, ਚਾਹੇ ਪੰਜਾਬ ਭਾਰਤ ਦੇ ਦੂਜੇ ਸੂਬਿਆਂ 'ਚ ਬੈਠਾ ਹੈ, ਉਹਦਾ ਹੱਥ ਜਿਹੜਾ ਹੈ ਉਹ ਮਦਦ ਵਾਸਤੇ ਅੱਜ ਪੰਜਾਬ ਦੇ ਨਾਲ ਹੈ।
ਚਾਹੇ ਚੜ੍ਹਦਾ ਪੰਜਾਬ ਚਾਹੇ ਲਹਿੰਦਾ ਪੰਜਾਬ, ਪਰ ਪਾਣੀ ਦੇ ਵਿੱਚ ਹੀ ਇਹ ਵਹਿੰਦਾ ਪੰਜਾਬ। ਦੋਨੇ ਪੰਜਾਬ ਨੇ, ਚੜ੍ਹਦੇ ਪੰਜਾਬ ਦੇ ਵੀ ਹਾਲਾਤ ਇਹੀ ਨੇ, ਲਹਿੰਦੇ ਪੰਜਾਬ ਦੇ ਹਾਲਾਤ ਵੀ ਇਹੀ ਨੇ। ਦੋਨੋਂ ਪੰਜਾਬਾਂ ਦੀ ਕਿਸਮਤ ਜ਼ਰੂਰ ਵੰਡੀ, ਕਿਸਮਤ ਇੱਕ ਨਜ਼ਰ ਆ ਰਹੀ ਆ, ਹੁਕਮਰਾਨ ਚਾਹੇ ਅਲੱਗ-ਅਲੱਗ ਨੇ, ਮੁਲਕ ਚਾਹੇ ਅਲੱਗ-ਅਲੱਗ ਨੇ।
ਮੈਂ ਪਾਕਿਸਤਾਨ ਦੇ ਪੰਜਾਬ ਨੂੰ ਬਹੁਤ ਨੇੜਿਓਂ ਤੱਕਿਆ, ਬਹੁਤ ਮੈਂ ਜਾਂਦਾ ਰਿਹਾ ਜੀ, ਸਾਲ ਦੇ ਵਿੱਚ ਚਾਰ ਚਾਰ ਟ੍ਰਿਪ ਕਰਦਾ ਰਿਹਾ। ਸਾਡੀ ਜਿਹੜੀ ਪਾਕਿਸਤਾਨ ਤੇ ਇਸ ਪੰਜਾਬ ਦੀ ਜਿਹੜੀ ਸਾਂਝ ਹੈ ਨਾ, ਉਹ ਭਾਵਨਾਤਮਕ ਵੀ ਹੈਗੀ ਹੈ ਜੀ, ਕਲਚਰਲ ਵੀ ਹੈਗੀ ਹੈ, ਸਾਡੀ ਬੋਲੀ ਦੀ ਸਾਂਝ ਵੀ ਹੈ। ਸਭ ਤੋਂ ਵੱਡੀ ਸਾਂਝ ਬੋਲੀ ਦੀ ਹੈ, ਫਿਰ ਸਾਡੀ ਭਾਵਨਾਤਮਕ ਸਾਂਝ ਹੈ, ਫਿਰ ਸਾਡੇ ਜਿਹੜੇ ਨੇ ਕਲਚਰ, ਸਾਡੀ ਥਿੱਤ ਤਿਉਹਾਰ ਜਿਹੜੇ ਨੇ, ਇਹਨਾਂ ਦੀ ਸਾਂਝ ਹੈ। ਇਹ ਸਾਂਝ ਰਹਿੰਦੀ ਹੈ ਜੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ। ਦੇਖੋ, ਹਾਲਾਂਕਿ ਉਧਰਲੇ ਪੰਜਾਬ ਦੇ ਉਹ ਲੋਕ ਜਿਨ੍ਹਾਂ ਦਾ ਇਸ ਪੰਜਾਬ ਨਾਲ ਕੋਈ ਵਾਹ ਵਾਸਤਾ ਨਹੀਂ, ਨਾ ਇਸ ਪੰਜਾਬ ਤੋਂ ਉਹਨਾਂ ਦੇ ਕੋਈ ਪੁਰਖੇ ਉਧਰ ਗਏ ਨੇ, ਲੇਕਿਨ ਫਿਰ ਵੀ ਉਹਨਾਂ ਦੇ ਮਨਾਂ 'ਚ ਇਸ ਪੰਜਾਬ ਲਈ ਮੋਹ ਹੈ। ਤੇ ਖਾਸ ਤੌਰ ਤੇ ਮੈਂ, ਸਾਡੇ ਪੁਰਖੇ ਉਸ ਪੰਜਾਬ ਤੋਂ ਨਹੀਂ ਆਏ, ਇਸ ਪੰਜਾਬ ਦੇ ਹੀ ਹੈ, ਤੇ ਕਿਤੇ ਨਾ ਕਿਤੇ ਉਸ ਧਰਤੀ ਪ੍ਰਤੀ ਸਾਡੀ ਵੀ ਖਿੱਚ ਹੈ ਔਰ ਹੋਣੀ ਵੀ ਚਾਹੀਦੀ ਹੈ, ਕਿਉਂਕਿ ਉਸ ਧਰਤੀ ਦੇ ਉੱਤੇ ਸਭ ਤੋਂ ਵੱਡੀ ਸਾਡੀ ਧਾਰਮਿਕ ਸਾਂਝ ਹੈ ਕਿ ਸ਼੍ਰੀ ਨਨਕਾਣਾ ਸਾਹਿਬ ਤੇ ਸ਼੍ਰੀ ਕਰਤਾਰ ਸਾਹਿਬ ਪੁਰ ਸਾਹਿਬ ਜਿਹੜਾ ਉਸ ਧਰਤੀ ਦੇ ਉੱਤੇ ਹੈਗਾ। ਤੇ ਜਦੋਂ ਵੀ ਦਰਿਆਵਾਂ ਦੀ ਧਰਤੀ ਹੈ ਜੀ ਪੰਜਾਬ, ਪੰਜਾਂ ਦਰਿਆ, ਤੇ ਜਦੋਂ ਦਰਿਆ ਫਿਰ ਆਪਣੇ ਜੌਬਨ ਦੇ ਉੱਤੇ ਆਉਂਦੇ ਨੇ ਤੇ ਉਦੋਂ ਫਿਰ ਨੁਕਸਾਨ ਕਰਦੇ ਆ, ਉਹਨਾਂ ਦਾ ਵੀ ਹੁੰਦਾ, ਸਾਡਾ ਵੀ ਹੁੰਦਾ ਜੀ। ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਚਲੋ ਸਰਕਾਰਾਂ ਤਾਂ ਦੋਸ਼ੀ ਹਨ ਜੀ, ਪਰ ਅਸੀਂ ਵੀ ਦਰਿਆਵਾਂ ਦੇ ਜਿਹੜੇ ਮੁਹਾਨ ਸੀ ਅੱਗੇ, ਜਿਹੜੇ ਅੱਗੇ ਝੜੀਆਂ ਲੱਗਦੀਆਂ ਹੁੰਦੀਆਂ ਸੀ, ਹਫਤਾ ਹਫਤਾ ਮੀਂਹ ਪੈਂਦਾ ਰਹਿੰਦਾ ਸੀ, ਪਰ ਇਦਾਂ ਦੀਆਂ ਸਮੱਸਿਆਵਾਂ ਘੱਟ ਆਉਂਦੀਆਂ ਸੀ, ਕਿਉਂਕਿ ਉਦੋਂ ਮੁਹਾਨ ਪਾਣੀ ਦੇ ਬੜੇ ਚੱਲਦੇ, ਚੋਅ ਚੱਲਦੇ ਹੁੰਦੇ ਸੀ। ਤੇ ਸਾਡੇ ਜਿਹੜੇ ਆ ਪ੍ਰਵਿਰਤੀ ਜੀ ਪੈਦਾ ਹੋ ਗਈ, ਲਾਲਚੀ ਪ੍ਰਵਿਰਤੀ ਜੀ, ਇਹਨੇ ਮੁਹਾਨ ਬੰਦ ਕਰਤੇ ਪਾਣੀ ਦੇ, ਚੋਅ ਜਿਹੜੇ ਆ ਉਹ ਡੈਮੇਜ ਕਰ ਦਿੱਤੇ ਆ, ਤੇ ਇਹ ਵੀ ਇੱਕ ਕਾਰਨ ਬਣਦੀ ਹੈ। ਸਰਕਾਰਾਂ ਵੀ ਦੋਸ਼ੀ ਹੈ, ਪਰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਥੋੜੀ ਬਹੁਤੀ ਕੁਦਰਤ ਨਾਲ ਛੇੜਛਾੜ ਕਰਨ ਦੇ ਆਪਾਂ ਵੀ ਭਾਗੀ ਹੈਗੇ।
ਤੁਸੀਂ ਇੱਕ ਡੈਲੀਗੇਟ ਇਜਲਾਸ ਬੁਲਾਇਆ ਹੋਇਆ ਸੀ, ਪਰ ਇਹਨਾਂ ਹਾਲਾਤਾਂ ਨੂੰ ਦੇਖ ਕੇ ਉਸ ਨੂੰ ਵੀ ਮੁਲਤਵੀ ਹੈ ਜਿਹੜਾ ਉਹ ਕਰ ਦਿੱਤਾ ਗਿਆ ਫਿਲਹਾਲ ਦੀ ਘੜੀ।
ਹਾਂਜੀ, ਅਸੀਂ ਮਹਿਸੂਸ ਕੀਤਾ ਵੀ ਚਲੋ ਸਾਨੂੰ ਜ਼ਰੂਰੀ ਸੀ ਉਹ ਵੀ, ਤੇ ਲੇਕਿਨ ਇਹ ਇੰਨਾ ਜ਼ਰੂਰੀ ਨਹੀਂ ਸੀ ਜਿੰਨਾ ਇੱਥੇ ਪਹੁੰਚਣਾ ਸਾਡੇ ਲਈ ਜ਼ਰੂਰੀ ਸੀ, ਕਿਉਂਕਿ ਸਾਡੇ ਜਿਹੜੇ ਸਾਰੇ ਸਾਡੇ ਨਾਲ ਜੁੜੇ ਲੀਡਰ ਸਾਹਿਬਾਨ ਹੈ, ਵਰਕਰ ਹੈ, ਉਹ ਸਾਰੇ ਇਹਨਾਂ ਜਿਹੜੇ ਹੜ੍ਹ ਪੀੜਤ ਇਲਾਕਿਆਂ 'ਚ ਸੇਵਾਵਾਂ ਨਿਭਾ ਰਹੇ ਆ, ਤੇ ਅਸੀਂ ਉਹਨਾਂ ਨੂੰ ਇਹਨਾਂ ਸੇਵਾਵਾਂ 'ਚੋਂ ਕੱਢ ਕੇ ਉੱਥੇ ਇਜਲਾਸ ਲਈ ਬੁਲਾ ਲਈਏ, ਇਹ ਸ਼ੋਭਨੀਕ ਨਹੀਂ ਸੀਗਾ। ਇਸ ਕਰਕੇ ਅਸੀਂ ਕੈਂਸਲ ਕਰਤਾ ਜੀ।
ਵੱਡੀ ਗਿਣਤੀ ਦੇ ਵਿੱਚ ਤੁਹਾਡੇ ਕੋਲ ਡੈਲੀਗੇਟ ਹੈ, ਕਿਸ ਤਰੀਕੇ ਦੀਆਂ?
ਕੈਂਪ ਲਾ ਦਿੱਤਾ ਜੀ ਪਾਰਟੀ ਵੱਲੋਂ, ਤੇ ਇੱਕ ਕੈਂਪ ਜਿਹੜਾ ਹੈਗਾ ਅਸੀਂ ਗੁਰਦਾਸਪੁਰ 'ਚ ਵੀ ਅੱਜ ਜਾਂ ਕੱਲ੍ਹ ਲੱਗ ਜਾਣਾ ਹੈਗਾ, ਤੇ ਇੱਕ ਇੱਧਰ ਫਿਰੋਜ਼ਪੁਰ 'ਚ ਵੀ ਲਾਉਣ ਦਾ ਯਤਨ ਹੈਗਾ, ਤੇ ਡੇਰਾ ਬਾਬਾ ਨਾਨਕ ਉਧਰ ਗੁਰਦਾਸਪੁਰ ਹਲਕੇ 'ਚ। ਤੇ ਅਸੀਂ ਇਹਨਾਂ ਕੈਂਪਾਂ ਤੇ ਰਾਹਤ ਸਮੱਗਰੀ ਪਿੱਛੋਂ ਭੇਜਾਂਗੇ ਜੀ ਤੇ ਮਦਦ ਕਰਾਂਗੇ। ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਜਦੋਂ ਪਾਣੀ ਉਤਰ ਗਿਆ ਉਦੋਂ ਅਸੀਂ ਜ਼ਰੂਰ ਇੱਕ ਵਾਰੀ ਗੇੜਾ ਮਾਰ ਕੇ ਤੇ ਇਹਨਾਂ ਦੀ ਬਾਂਹ ਫੜੀਏ ਜੀ।
ਇਹ ਇੱਕ ਨਾ ਬਾਬਾ ਜੀ ਗੱਲ ਇਹਨਾਂ ਨਾਲ ਚੱਲ ਰਹੀ ਸੀਗੀ, ਇਹ ਲੋਕ ਕਹਿ ਰਹੇ, ਕਹਿੰਦੇ ਫਿਲਹਾਲ ਰਾਸ਼ਨ ਵੀ ਕਾਫੀ ਆ ਚੁੱਕਾ ਹੈ, ਪਸ਼ੂਆਂ ਲਈ ਵੀ ਚਾਰਾ ਕਾਫੀ ਆ ਚੁੱਕਾ ਹੈ। ਜਿਹੜੀ ਗੱਲ ਦਾ ਜ਼ਿਕਰ ਤੁਸੀਂ ਕੀਤਾ ਕਿ ਜਦੋਂ ਪਾਣੀ ਹੇਠਾਂ ਜਾਏਗਾ, ਇੱਕ ਤਾਂ ਡੀਜ਼ਲ ਦੀ, ਦੂਸਰਾ ਟਰੈਕਟਰ ਦੀ, ਤੀਸਰਾ ਵਰਕਰਾਂ ਦੀ, ਕਣਕ ਦੇ ਬੀਜ ਦੀ, ਡੀਏਪੀ ਖਾਦ ਦੀ, ਇਹ ਚੀਜ਼ਾਂ ਦੀ ਜ਼ਰੂਰਤ ਉਸ ਸਮੇਂ ਬਹੁਤ ਜ਼ਿਆਦਾ ਹੋਏਗੀ, ਔਰ ਬੋਰੇ ਔਰ ਮਿੱਟੀ ਦੀ ਖਾਸ ਤੌਰ ਤੇ।
ਹਾਂ ਬਿਲਕੁਲ, ਇਹਨਾਂ ਚੀਜ਼ਾਂ ਦੀ ਲੋੜ ਜਿਹੜੀ ਹੈ ਬਾਅਦ ਦੇ ਵਿੱਚ ਜ਼ਿਆਦਾ ਪੈਣੀ ਹੈ। ਮੈਂ ਸਮਝਦਾ ਕਿ ਜੇ ਹੁਣ 20 ਪੈਸੇ ਲੋੜ ਹੈ ਤੇ ਉਸ ਵੇਲੇ 80 ਪੈਸੇ ਲੋੜ ਜਿਹੜੀ ਹੈ ਉਹ ਸਹਾਇਤਾ ਦੀ ਪੈਣੀ ਹੈ ਜੀ। ਰਾਸ਼ਨ ਦੀ ਹੁਣ ਕੋਈ ਕਮੀ ਨਹੀਂ, ਪਸ਼ੂਆਂ ਲਈ ਚਾਰਾ ਵੀ ਪ੍ਰੋਪਰ ਜਿਹੜਾ ਹੈ ਪੰਜਾਬ ਤੋਂ ਆ ਰਿਹਾ ਹੈਗਾ। NRI ਵੀਰ ਸਾਡੇ ਵੱਡੀ ਗਿਣਤੀ ਦੇ ਵਿੱਚ ਸੇਵਾਵਾਂ ਜਿਹੜੀਆਂ ਨਿਭਾ ਰਹੇ ਆ। ਤੇ ਜਦੋਂ ਇਹ ਪਾਣੀ ਉਤਰ ਜਾਏਗਾ ਤੇ ਫਿਰ ਜ਼ਮੀਨਾਂ ਜਿਹੜੀਆਂ ਮੁੜ ਉਪਜਾਊ ਬਣਾਉਣ ਲਈ, ਖੇਤੀਯੋਗ ਬਣਾਉਣ ਲਈ ਉਹਨਾਂ ਜ਼ਮੀਨਾਂ 'ਚੋਂ ਜਿਹੜੀ ਰੇਤ ਵਿਛੇਗੀ, ਦਰਿਆ ਛੱਡ ਕੇ ਜਾਏਗਾ, ਉਹਨੂੰ ਚੁੱਕਣ ਦੀ ਜਿਹੜੀ ਹੈ ਉਹ ਵੱਡੀ ਲੋੜ ਪਏਗੀ। ਉਹਦੇ ਲਈ ਡੀਜ਼ਲ, ਟਰੈਕਟਰ ਤੇ ਮੈਨ ਪਾਵਰ ਜਿਹੜੀ ਹੈ ਉਹ ਬਹੁਤ ਵੱਡੀ ਗਿਣਤੀ ਚਾਹੀਦੀ ਹੈ। ਤੇ ਕੋਸ਼ਿਸ਼ ਹੋਏਗੀ ਕਿ ਅਸੀਂ ਉਦੋਂ ਅਪੀਲ ਕਰਕੇ ਪੁਰਖ ਸਮਰੱਥਾ ਬਖਸ਼ੇ ਤੇ ਕਰ ਸਕੀਏ ਜੀ।
ਡਾਕਟਰੇਟ ਕੀਤੀ ਹੋਈ ਹੈ ਜੀ, ਪੜ੍ਹਿਆ ਲਿਖਿਆ ਬੰਦਾ ਡਾਕਟਰ Giani Harpreet Singh, ਮੈਂ ਤੁਹਾਨੂੰ ਕਹਿ ਸਕਦਾ ਹਾਲਾਤ ਬਾਰ-ਬਾਰ 2019, 2023, 2025, ਬਜ਼ੁਰਗਾਂ ਨਾਲ ਗੱਲ ਕੀਤੀ, ਕਹਿੰਦੇ ਇੱਕ ਫਸਲ ਹੁੰਦੀ ਨਹੀਂ, ਅਗਲੀ ਫਸਲ ਵੇਲੇ ਡਰ ਪੈਦਾ ਹੋ ਜਾਂਦਾ, ਹੜ੍ਹ ਫੇਰ ਆ ਗਿਆ। ਪੱਕਾ ਹੱਲ ਨਹੀਂ ਇਸ ਚੀਜ਼ ਦਾ ਹੋ ਰਿਹਾ। ਕੱਚੇ ਬੰਨ ਮਾਰ ਕੇ ਕੱਚੇ ਸਾਰਥਕ ਹੱਲਾਂ ਨਾਲ ਮੁਆਵਜ਼ੇ ਦਾ ਐਲਾਨ ਕਰਤਾ, ਮੁਆਵਜ਼ਾ ਦੇਤਾ, ਅੱਧਾ ਆ ਗਿਆ ਅੱਧਾ ਨਹੀਂ ਆਇਆ, ਉਦੋਂ ਨੂੰ ਅਗਲੀ ਫਸਲ ਦਾ ਹੀ ਮੁਆਵਜ਼ਾ ਲੈਣ ਵਾਲਾ ਕੰਮ ਹੋ ਜਾਂਦਾ ਹੈਗਾ।
ਮੈਂ ਪਹਿਲਾਂ ਹੀ ਇਹ ਸ਼ਬਦ ਕਹਿ ਚੁੱਕਿਆ ਤੁਹਾਡੇ ਆਉਣ ਤੋਂ ਪਹਿਲਾਂ ਮੀਡੀਆ 'ਚ ਕਿ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਨਾ ਜੀ, ਉਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਕਿਸੇ ਇੱਕ ਪਾਰਟੀ ਦੀ ਨਹੀਂ ਮੈਂ ਕਹਿੰਦਾ ਹੈਗਾ, ਹਰ ਪਾਰਟੀ ਦੀ ਕਮਜ਼ੋਰ ਰਹੀ ਹੈ ਜੀ। ਉਹਨੇ ਇੰਨੀ ਜ਼ੋਰਦਾਰ ਢੰਗ ਦੇ ਨਾਲ ਕੁਦਰਤੀ ਆਫਤਾਂ ਸਮੇਂ ਕੇਂਦਰ ਨੂੰ ਜਿਹੜਾ ਡੋਮੀਨੇਟ ਕਰਕੇ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਈਏ ਗਿੱਚੀ ਮਰੋੜ ਕੇ ਕਦੇ ਇੱਥੇ ਲੈ ਕੇ ਨਹੀਂ ਆਉਂਦਾ ਜੀ। ਵੀ ਦੇਖੋ ਤਾਂ ਸਹੀ ਸਾਡੇ ਹਾਲਾਤ ਕੀ ਹੈ ਤੇ ਤੁਸੀਂ ਸਾਡੀ ਸਹਾਇਤਾ ਨਹੀਂ ਕਰਦੇ, ਤੇ ਜਾਂ ਫਿਰ ਕਹਿ ਦਿਓ ਕਿ ਪੰਜਾਬ ਜਿਹੜਾ ਹਿੰਦੁਸਤਾਨ ਦਾ ਸੂਬਾ ਹੀ ਨਹੀਂ ਹੈ, ਅਸੀਂ ਫਿਰ ਦੇਖ ਲਾਂਗੇ ਜੀ, ਆਪੇ ਸਾਂਭ ਲਾਂਗੇ ਜੀ। ਤੇ ਜੇ ਤੁਸੀਂ ਭਾਰਤ ਦਾ ਸੂਬਾ ਮੰਨਦੇ ਹੋ, ਦੇਖੋ ਹੁਣ ਪਾਕਿਸਤਾਨ ਨਾਲ ਪਿੱਛੇ ਜੰਗ ਹੋਈ ਤੇ ਇਹ ਬਾਰਡਰ ਦੇ ਉੱਤੇ ਭਾਰਤ ਸਰਕਾਰ ਨੇ ਐਂਟੀ ਡਰੋਨ ਸਿਸਟਮ ਲਾਏ। ਕਿਸ ਲਈ ਲਾਏ? ਕਿ ਪੰਜਾਬ ਸਾਡਾ ਹਿੱਸਾ ਹੈ। ਉਦੋਂ ਪਤਾ ਸੀ ਵੀ ਜੇ ਪੰਜਾਬ ਨਿਕਲ ਗਿਆ ਤੇ ਦਿੱਲੀ ਇੱਕ ਸਕਿੰਟ 'ਚ ਨਿਕਲ ਜਾਣੀ ਹੈ। ਤੇ ਅੱਜ ਵੀ ਉਨੀ ਪੰਜਾਬ ਦੀ ਲੋੜ ਜਿਹੜੀ ਹੈ ਉਹ ਸਮਝਣੀ ਚਾਹੀਦੀ ਹੈ ਕੇਂਦਰ ਸਰਕਾਰ ਨੂੰ।
ਤੁਸੀਂ ਜਥੇਦਾਰ ਸਾਹਿਬ ਤੇ ਜਥੇਦਾਰ ਦੇ ਤੌਰ ਤੇ ਜਦੋਂ ਸੇਵਾਵਾਂ ਨਿਭਾ ਰਹੇ ਸੀਗੇ ਜੀ, ਬਹੁਤ ਸਾਰੇ ਕੇਂਦਰ ਦੇ ਲੀਡਰ ਸੀ ਜਿਹੜੇ ਤੁਹਾਡੇ ਨਾਲ ਸੰਪਰਕ ਕਰਦੇ ਸੀ। ਕੋਸ਼ਿਸ਼ ਕੀਤੀ ਹੁਣ ਕਿ ਕੇਂਦਰ ਤੱਕ ਇੱਕ ਅਪੀਲ ਗਿਆਨੀ ਹਰਪ੍ਰੀਤ ਜੀ ਪਹੁੰਚਾ ਦੇਣ ਕਿ ਘੱਟੋ ਘੱਟ ਜੇਕਰ ਉਦੋਂ ਤੁਸੀਂ ਸੰਪਰਕ ਕਰ ਲੈਂਦੇ ਸੀ ਤਾਂ ਅੱਜ ਸਾਡੇ ਪੰਜਾਬ ਦੇ ਲਈ ਤੁਸੀਂ ਆ ਜਾਓ, ਤੁਹਾਡੀ ਕਿਸੇ ਕੇਂਦਰੀ ਲੀਡਰ ਨਾਲ ਜਾਂ ਕੋਈ ਚਿੱਠੀ ਪੱਤਰੀ ਗੱਲਬਾਤ ਹੋਈ ਹੋਵੇ?
ਸਾਡਾ ਵਿਚਾਰ ਚੱਲ ਰਿਹਾ ਪਾਰਟੀ ਦੇ ਅੰਦਰ ਹੀ ਕਿ ਹੋ ਸਕਦਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਕੋਈ ਡੈਪੂਟੇਸ਼ਨ ਦੇ ਰੂਪ ਦੇ ਵਿੱਚ 5 ਮੈਂਬਰੀ ਡੈਪੂਟੇਸ਼ਨ ਜਿਹੜਾ ਕੋਈ ਜਾਵੇ, ਉੱਥੇ ਜਾ ਕੇ ਤੇ ਜ਼ੋਰਦਾਰ ਢੰਗ ਦੇ ਨਾਲ ਅਪੀਲ ਕਰੇ ਕਿ ਦੇਖੋ ਪੰਜਾਬ ਦਾ ਅੱਜ ਕੀ ਹਾਲ ਹੋਇਆ। ਤੇ ਅਸੀਂ ਕੋਸ਼ਿਸ਼ ਵਿਚਾਰ ਕਰ ਰਹੇ ਹਾਂ ਤੇ ਜੇ ਅਗਰ ਵਾਹਿਗੁਰੂ ਕਿਰਪਾ ਕਰਦਾ ਤੇ ਅਸੀਂ ਡੈਪੂਟੇਸ਼ਨ ਜ਼ਰੂਰ ਭੇਜਾਂਗੇ ਜੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਸੋ ਗੱਲਬਾਤ ਕਰ ਰਹੇ ਸੀ ਗਿਆਨੀ ਹਰਪ੍ਰੀਤ ਹੋਰਾਂ ਜੀ ਦੇ ਨਾਲ ਕਿ ਕਿਸ ਤਰੀਕੇ ਦੇ ਨਾਲ ਕਹਿੰਦੇ ਡੈਲੀਗੇਸ਼ਨ ਹੈ ਜਿਹੜਾ ਉਹ ਕੇਂਦਰ ਨੂੰ ਜ਼ਰੂਰ ਭੇਜਿਆ ਜਾਏਗਾ। ਔਰ ਨਾਲ ਤੁਸੀਂ ਜਿਹੜੀ ਤਸਵੀਰ ਹੈ ਉਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਸ ਜਗ੍ਹਾ ਦੇ ਉੱਪਰ ਪਹੁੰਚੇ ਹੋਏ ਸੀ, ਤਮਾਮ ਲੀਡਰਸ਼ਿਪ ਜਿਹੜੀ ਉਹ ਪਹੁੰਚੀ ਸੀਗੀ। ਔਰ ਇਸ ਜਗ੍ਹਾ ਦੇ ਉੱਪਰ ਜਿਹੜੀ ਕਹ ਲਈਏ ਕਿ ਵੱਖ-ਵੱਖ ਜਿਹੜੇ ਕੰਮਕਾਰ ਹੋਣ ਉਹ ਲਗਾਤਾਰ ਜਿਹੜੇ ਕੀਤੇ ਜਾ ਰਹੇ ਨੇ ਔਰ ਜਿਹੜੇ ਅਲੱਗ-ਅਲੱਗ ਜਿਹੜਾ ਡੈਲੀਗੇਟ ਹੈਗਾ ਉਹ ਤੁਹਾਨੂੰ ਇਸ ਜਗ੍ਹਾ ਦੇ ਉੱਪਰ ਨਜ਼ਰ ਆ ਸਕਦਾ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਡੈਲੀਗੇਟ ਹੈਗਾ ਉਹ ਇਸ ਵਾਲੇ ਪਾਸੇ ਜਿਹੜਾ ਤੁਹਾਨੂੰ ਨਜ਼ਰ ਆਏਗਾ। ਔਰ ਬੀਬੀ ਜੀ ਨਾਲ ਨੇ। ਬੀਬੀ ਜੀ, ਕਾਫੀ ਭਾਵੁਕ ਹਾਲਾਤ ਨੇ ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂਗੇ, ਕਿਉਂਕਿ ਮੈਂ ਦੇਖ ਰਿਹਾ ਸੀ ਤੁਹਾਡੀਆਂ ਅੱਖਾਂ ਥੋੜੀਆਂ ਨਮ ਨਜ਼ਰ ਆ ਰਹੀਆਂ ਸੀ।
ਦੇਖੋ ਜੀ, ਹਰ ਸਾਲ ਇਸ ਮੁਸੀਬਤ ਦਾ ਸਾਹਮਣਾ ਜਿਹੜੇ ਪੰਜਾਬੀ ਕਰਦੇ ਆ ਔਰ 88 ਤੋਂ ਬਾਅਦ ਅਸੀਂ ਆਪਣੀਆਂ ਅੱਖਾਂ ਨਾਲ 88 ਵੀ ਦੇਖਿਆ, 55 ਤੇ ਅਸੀਂ ਨਹੀਂ ਸੀ ਦੇਖਿਆ। ਉਦੋਂ ਵੀ ਸਾਰਾ ਤਬਾਹ ਹੋ ਗਿਆ ਸੀਗਾ ਤੇ ਉਦੋਂ ਫਿਰ ਤੁਸੀਂ ਬੰਨ ਬਣਾਇਆ ਸੀਗਾ। ਉਦੋਂ ਕੈਰੋਂ ਸਾਹਿਬ ਸੀ, ਬਾਬਾ ਨਾਮ ਸਿੰਘ ਜੀ, ਉਹਨਾਂ ਨੇ ਕਹਿ ਕੇ ਸਾਰਾ ਤੁਸੀਂ ਬੰਨ ਬਣਵਾਇਆ ਸੀਗਾ। ਪਰ ਹੁਣ ਜਿਹੜੇ ਹਾਲਾਤ ਬਣੇ ਆ, 88 ਦੇ ਹਾਲਾਤ ਫਿਰ ਉਹੀ ਬਣੇ। ਦੁੱਖ ਦੀ ਗੱਲ ਇਹ ਹੈ ਕਿ ਇਸ ਵੇਲੇ ਦੇਖੋ, ਪੰਜਾਬੀ ਕਿਸੇ ਨੂੰ ਭੁੱਖਾ ਨਹੀਂ ਮਰਨ ਦਿੰਦੇ। ਇਹ 'ਚ ਤੇ ਇਹ ਫਿਤਰਤ ਹੈ ਪੰਜਾਬੀਆਂ ਦੀ। ਪੰਜਾਬੀਆਂ ਨੇ ਕਦੀ ਵੀ ਕਿਸੇ ਨੂੰ ਤਕਲੀਫ ਵਿੱਚ ਦੇਖ ਕੇ ਤੇ ਅੰਦਰ ਨਹੀਂ ਸੁੱਤਾ ਕੋਈ, ਭਾਵੇਂ ਆਪਣੇ ਸਟੇਟ ਵਿੱਚ ਕਿਸੇ 'ਚ ਵੀ ਹੋਵੇ। ਇਹ ਤਾਂ ਆਪਣਾ ਘਰ ਹੈ ਤੇ ਇਹ ਤਾਂ ਉੜੀਸਾ ਵਿੱਚ, ਤਾਮਿਲਨਾਡੂ ਵਿੱਚ, ਮਹਾਰਾਸ਼ਟਰ 'ਚ ਕਿਤੇ ਵੀ ਮੁਸੀਬਤ ਆਈ ਹੈ, ਤੂਫਾਨ ਆਏ ਹੈ, ਹੜ੍ਹ ਆਏ ਹੈ, ਕੋਈ ਸੁਨਾਮੀ ਆਈ ਹੈ, ਉੱਥੇ ਗੱਡੀਆਂ ਭਰ ਭਰ, ਟਰੱਕ ਭਰ ਭਰ ਕੇ ਉੱਥੇ ਪਹੁੰਚ ਗਏ ਸੀ। ਤਕਲੀਫ ਤੇ ਹੈਗੀ ਬਹੁਤ, ਕੁਦਰਤ ਦੀ ਕਰੋਪੀ ਹੈ ਤੇ ਪਰ ਮੈਂ ਇਹ ਸਮਝਦੀ ਹਾਂ, ਜਿੱਦਾਂ ਸਿੰਘ ਸਾਹਿਬ ਜੀ ਨੇ ਕਿਹਾ ਕਿ ਸਰਕਾਰਾਂ ਵੱਡੀਆਂ ਦੋਸ਼ੀ ਨੇ, ਇਹ 'ਚ ਕੋਈ ਸ਼ੱਕ ਨਹੀਂ ਕਿ ਸਰਕਾਰਾਂ ਨੂੰ ਜਾਗਣਾ ਚਾਹੀਦਾ। ਇਹ ਨਹੀਂ ਕਿ ਅੱਜ 4 ਦਿਨ ਆ ਕੇ ਤੇ ਚੱਕਰ ਮਾਰ ਕੇ ਅਸੀਂ ਫੋਟੋ ਖਿਚਾ ਕੇ ਚਲੇ ਜਾਈਏ। ਉਹਨਾਂ ਨੂੰ ਦੇਖਣਾ ਚਾਹੀਦਾ ਕਿ ਜਿਹੜੇ ਦਰਿਆ ਨੇ ਇਹ ਆਪਣਾ ਰਾਹ ਲੱਭਦੇ ਆ। ਇਹ ਆਪਣੀ, ਜੇ ਅਸੀਂ ਆਪਣੀ ਧਰਤੀ ਨਹੀਂ ਛੱਡਦੇ ਤੇ ਉਹ ਆਪਣਾ ਕਬਜ਼ਾ ਕਿਉਂ ਛੱਡਣ?
ਬਿਲਕੁਲ ਜੀ।
ਤੇ ਸਰਕਾਰ ਨੂੰ ਚਾਹੀਦਾ ਡਿਮਾਰਕੇਸ਼ਨ ਕਰਾਵੇ ਸਾਰੇ ਦਰਿਆਵਾਂ ਦੀ, ਸਾਰੇ ਨਹਿਰਾਂ ਦੀ, ਸਾਰੇ ਨਾਲਿਆਂ ਦੀ ਡਿਮਾਰਕੇਸ਼ਨ ਹੋਵੇ ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਕੋਈ ਉੱਥੇ ਜਗ੍ਹਾ ਲੈ ਲਈ ਹੈ ਜਾਂ ਕਿਸੇ ਤਰੀਕੇ ਨਾਲ ਫਸਲਾਂ ਬੀਜੀਆਂ, ਉਹਨਾਂ ਨੂੰ ਕੰਪਨਸੇਟ ਕੀਤਾ ਜਾਵੇ। ਕੰਪਨਸੇਟ ਕਰਕੇ ਉਹਨਾਂ ਨੂੰ ਦਰਿਆ ਬਾਹਰ ਕਰਕੇ ਉਹਨਾਂ ਨੂੰ ਵਸਾਇਆ ਜਾਵੇ। ਹਰ ਸਾਲ ਉੱਜੜਨ ਨਾਲੋਂ ਤੇ ਉਹ ਚੰਗਾ ਨਾ ਕਿ ਇੱਕ ਪਾਸੇ ਹੋ ਜਾਣਗੇ।
ਤੁਸੀਂ ਇਸ ਹਲਕੇ ਦੇ ਵੀ ਹੋ, ਕਿਉਂਕਿ ਇਹ ਏਰੀਆ ਕਪੂਰਥਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੋ ਤੁਸੀਂ, ਰਾਜਨੀਤੀ ਪੂਰੀ ਇੱਥੋਂ ਰਹੀ ਹੈ, ਸਰਕਾਰਾਂ ਦੇ ਵਿੱਚ ਵੀ ਰਹੇ ਹੋ। ਉਦੋਂ ਬੀਬੀ ਜੀ ਕੋਈ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਹੋਣ, ਉਹਨਾਂ ਬਾਰੇ ਜ਼ਰੂਰ ਇੱਕ ਵਾਰ ਦੱਸੋ।
ਅਸੀਂ ਦੇਖੋ ਜੀ, ਤੁਸੀਂ ਬੰਨ ਬੀਬੀ ਉਪਿੰਦਰਜੀਤ ਕੌਰ ਜੀ ਨੇ ਉਸ ਵੇਲੇ ਸਾਨੂੰ, ਮੈਨੂੰ ਪਤਾ ਯਾਦ ਹੈ, ਪਲਾਨਿੰਗ ਕਮਿਸ਼ਨ ਦੀ, ਮੈਂ ਪਲਾਨਿੰਗ ਕਮੇਟੀ ਦੇ ਵਿੱਚ ਚੇਅਰਮੈਨ ਸੀ। 8 ਕਰੋੜ ਰੁਪਈਆ ਜਦੋਂ ਆਇਆ ਦਰਿਆਵਾਂ ਵਾਸਤੇ ਤੇ ਬੀਬੀ ਉਪਿੰਦਰਜੀਤ ਕੌਰ ਨੇ ਸਾਰਾ ਇਹਨੂੰ ਐਡਵਾਂਸ ਤੁਸੀਂ ਬੰਨ ਬਣਾਤਾ। ਇੱਥੇ ਕੀ ਬਣਾਇਆ ਸੀ ਸਾਰਾ ਐਡਵਾਂਸ ਤੁਸੀਂ ਬੰਨ। ਉਹ ਕਹਿੰਦੇ ਕਿ ਚਲੋ ਕੁਝ ਨਾ ਕੁਝ ਤੇ ਮੇਰੇ ਪਿੰਡ ਬਚ ਜਾਣ, ਜੇ ਇਹ ਬਚ ਜਾਣਗੇ ਤੇ ਮੈਂ ਆਪਣੀ ਖੁਸ਼ਕਿਸਮਤੀ ਸਮਝਾਂਗੀ। ਇਸੇ ਤਰ੍ਹਾਂ ਹਲਕਾ ਭੁਲੱਥ ਜਿਹੜਾ ਸੀ, ਉੱਥੇ ਅਸੀਂ ਸਟੱਡ ਲਵਾਏ ਪੱਥਰਾਂ ਦੇ ਦੂਜੇ ਕੀਤੇ, ਅਸੀਂ ਪੱਕਾ ਕੀਤਾ। ਔਰ ਇਹੀਓ ਕਾਰਨ ਹੈ ਕਿ ਉਹ ਪਿੱਛੋਂ ਤੋਂ ਲੈ ਕੇ ਜੇ ਕਦੀ ਟੁੱਟਿਆ ਨਹੀਂ। ਇੱਥੇ ਆ ਕੇ ਤਕਲੀਫ ਹੁੰਦੀ ਕਿ ਜਦੋਂ ਪਾਣੀ ਜ਼ਿਆਦਾ ਜਮ੍ਹਾਂ ਹੋ ਜਾਂਦਾ, ਫਿਰ ਉੱਥੇ ਆ ਕੇ ਟੁੱਟ ਜਾਂਦਾ। ਸੋ ਮੈਂ ਸਮਝਦੀ ਹਾਂ ਕਿ ਇਹ ਦਰਿਆ ਜਿਹੜੇ ਹੈ, ਇਹਨਾਂ ਨੂੰ ਡੂੰਘਾ ਕਰਨਾ ਚਾਹੀਦਾ, ਇਹਦੀ ਜਿੰਨੀ ਜਗ੍ਹਾ, ਜਿੰਨਾ ਰਕਬਾ, ਉਹਦੀ ਨਿਸ਼ਾਨਦੇਹੀ ਕਰਨੀ ਚਾਹੀਦੀ ਹੈ ਤਾਂ ਜੋ ਮਾਲਕੀ ਤੋਂ ਬਾਹਰ ਨਾ ਜਾ ਸਕੇ। ਮਾਲਕੀ ਤੋਂ ਬਾਹਰ ਹੀ ਉਦੋਂ ਆਉਂਦਾ ਜਦੋਂ ਅਸੀਂ ਉਹਦੇ ਵਿੱਚ ਦਖਲਅੰਦਾਜ਼ੀ ਕਰਦੇ ਹਾਂ। ਸੋ ਮੈਂ ਸਮਝਦੀ ਹਾਂ ਕਿ ਇਹ ਸਰਕਾਰਾਂ ਨੂੰ ਬੜਾ ਚਿੰਤਾ ਹੋਣੀ ਚਾਹੀਦੀ ਹੈ। ਇਹ ਨਹੀਂ ਅੱਜ ਦੀ ਗੱਲ ਛੱਡ ਦਿੱਤੀ, ਬਸ ਅਸੀਂ ਦੇਤਾ ਜੀ 6000 ਮੁਆਵਜ਼ਾ, ਕਿੰਨਾ ਦੇ ਦੇਣਗੇ? ਇੱਕ ਫਸਲ ਘੱਟੋ ਘੱਟ ਇੱਕ ਕਿੱਲੇ ਚੋਂ 70-80 ਹਜ਼ਾਰ ਰੁਪਏ ਦੀ ਨਿਕਲਦੀ ਹੈ ਘੱਟੋ ਘੱਟ, ਤੇ ਕਿੰਨੇ ਕਿੱਲੇ ਉਜੜੇ? 3 ਲੱਖ ਕਿੱਲੇ ਤੋਂ ਜ਼ਿਆਦਾ ਏਕੜ ਤੋਂ ਜ਼ਿਆਦਾ ਜ਼ਮੀਨ ਤੇ ਉਜੜੇ, ਘਰ ਉਜੜੇ। ਜਿਹੜੀ ਸਰਕਾਰਾਂ ਦੀ ਹੁਣ ਮੈਂ ਕੀ ਕਵਾਂ ਜੀ, ਕੋਈ ਕਹਿੰਦੇ ਮੁਰਗੀਆਂ ਦੇ ਵੀ ਪੈਸੇ ਦਿਆਂਗੇ, ਬੱਕਰੀਆਂ ਦੇ ਵੀ ਦੇਵਾਂਗੇ, ਕੋਈ ਬਾਤ ਵੀ ਨਹੀਂ ਪੁੱਛਦਾ ਆ ਕੇ। ਤੇ ਇਹ ਤਾਂ ਪ੍ਰਮਾਤਮਾ ਦੇ ਸਿਰ ਤੇ ਹੀ ਹੈ ਵੀ ਜਿਹੜੇ ਅੱਜ ਲੋਕ ਹੌਸਲਾ ਕਰਕੇ ਬੈਠੇ ਆ। ਮੈਂ ਕਹਿੰਦੀ ਬੜਾ ਹੌਸਲਾ ਇਹਨਾਂ ਦਾ ਵੀ, ਲੋਕਾਂ ਦਾ ਘਰ ਛੱਡਣੇ ਬੜੇ ਔਖੇ ਆ।
ਤਾਂ ਬਿਲਕੁਲ ਰੋਹਿਤ ਜੀ।